ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤਾਜ਼ੀ ਸੂਈ ਆ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਰਾਮਪੁਰਾ ਫੂਲ ਸ਼ਹਿਰ ਹੈ ਨਾ, ਸਲਾਪੁਰਾ ਪਿੰਡ ਪੈ ਜਾਂਦਾ ਵੀਰੇ।
ਮੋਬਾਈਲ ਨੰਬਰ
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਜੀ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ ਬਾਈ, ਕਿਹੜਾ ਸੂਆ ਸੂਈ ਆ?
ਬਈ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਦੂਜਾ ਸੂਆ ਆ ਗਈ, ਠੀਕ ਆ।
ਓਕੇ।
ਆਹ ਗੱਭਣ ਲਈ ਆਪਣੇ ਕੋਲ ਸੂਈ ਆ ਕੱਲ, ਜੇਰ ਜੂਰ ਦੀ ਭਾਰਪੂਰ ਦੀ ਫੁੱਲ ਗਾਰੰਟੀ ਹੋ ਗਈ ਯਾਰ, ਕੰਪਲੀਟ ਆ।
ਓਕੇ,
ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਠੀਕ ਆ, ਠੀਕ ਆ,
ਉਹਨਾਂ ਦੇ ਦੁੱਧ ਹੈ ਤੇਈ ਚੌਵੀ ਕਿਲੋ ਬਈ ਦਸ ਦੁੱਧ ਦਿੱਤਾ ਵਾ ਇਹਦਾ।
ਠੀਕ ਹੈ ਜੀ,
ਦੁੱਧ ਦੇ ਛੱਬੀ ਸਤਾਈ ਕਿਲੋ, ਪੱਚੀ ਕਿਲੋ ਦੀ ਗਾਰੰਟੀ ਦੇ ਦਾਂ ਇੰਨਾ ਲੇਵਾ ਤੇ ਬੋਲੀ ਵੀ ਹੁਣ ਸੋਲਾਂ ਸਤਾਰਾਂ ਕਿਲੋ ਤੋਂ ਸਟਾਰਟਿੰਗ ਹੋ ਬੈੜ ਤੇ ਵੱਧ ਭਾਵੇਂ ਸਾਫ ਨਹੀਂ ਕਰੀ, ਘੱਟ ਨਹੀਂ ਹੋਣੀ।
ਠੀਕ ਆ ਬਾਈ। ਲੇਵਾ ਹੀ ਬਾਹਲਾ ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਹਾਂ, ਇਧਰੋਂ ਡਾਕਟਰ ਮੂਹਰੋਂ ਦਿਖਾ ਕੇ ਇਹ ਲੇਵਾ ਤੇ ਇਧਰੋਂ ਦੇਖ ਲੈ ਕਿੰਨਾ ਕਿੰਨਾ ਮਗਰ ਮੂਹਰੇ ਫਿਰਦਾ, ਡੂਢ ਗੱਠ ਮੂਹਰੇ ਫਿਰਦਾ, ਡੂਢ ਹੀ ਮਗਰ ਹੋਊਗਾ।
ਹੂੰ, ਕਿਆ ਹੂੰ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੇਸ ਬਿਊਟੀ ਕਮਾਲ।
ਲੈ ਬਾਹਲਾ ਫੇਸ ਫੂਸ ਚੰਗਾ ਬੈਠਦਾ, ਬੱਚਾ ਦੇਦਾ ਮਗਰ ਬਈ ਊਂ ਤਾਂ ਤੇ ਕੱਦ ਕੁੱਦ ਵਾਲੀ ਆ, ਛੋਟੀ ਜਿਹੀ ਨਾ ਮੰਨ ਕੇ ਆਏ, ਵਜਨ ਵੁਜਨ ਚੰਗਾ ਗਾ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ। ਹੂੰ, ਸਹੀ ਆ।
ਹਾਂ, ਲੇਵਾ ਬਹੁਤ ਜ਼ਿਆਦਾ ਬੈਠ ਤੂੰ, ਦੁੱਧ ਵਾਲਾ ਪੀਸ ਆ ਯਾਰ ਵਾਲਾ ਕਹਿੰਦਾ ਵੀ ਰੰਗ ਰੂਪ ਬਹੁਤ ਚੰਗਾ ਲੱਗਿਆ।
ਹੂੰ, ਸਹੀ ਗੱਲ ਆ।
ਲੈ ਲੈ ਨਾਲ ਹੋਣਾ ਦੇ ਡਾਕਟਰ ਕੇ ਗਿੱਠ ਗਿੱਠ ਤੇ ਥਣ ਪਿਆ ਡਾਕਟਰ, ਬਾਹਲੀ ਸਫਾਈ ਵਾਲੀ ਲੇਵਾ ਗਾ,
ਚਾਰ ਸਪੇਰੇ ਤੋਂ ਇੱਕੋ ਜਿਹਾ ਲੇਵਾ ਪਿਆ। ਇਧਰੋਂ ਲੇਵਾ ਚੈੱਕ ਕਮਾਲ ਨਾ, ਕੱਲੀ ਕੱਲੀ ਨਾੜ ਨਾ ਲੇਵੇ ਤਾਂ ਐ ਖੜੀ ਆ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਦੇਤਾ ਬੱਚਾ, ਕੱਦ ਚੰਗਾ, ਭਲੀ ਵੀ ਚੰਗੀ ਆ ਬਾਈ।
ਬਹੁਤ ਚੰਗੀ ਬੈੜ ਆ ਬਈ ਯਾਰ।
ਦੁੱਧ ਵਾਲਾ ਪੀਸ ਆ ਯਾਰ ਕੁੱਲ ਮਿਲਾ ਕੇ ਕਿ ਨਹੀਂ ਬਾਈ?
ਹਾਂ ਹਾਂ ਬਈ, ਲੈ ਫੇਸ ਫੂਸ ਦਿਖਾ ਦੇ,
ਹੂੰ, ਫੇਸ ਫੂਸ ਦੇਖ ਬੜਾ ਪਿਆ, ਕਿਆ ਬਾਤ ਆ। ਬਾਕੀ ਤੋਰਾ ਚੈੱਕ ਕਰਿਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਬਾਈ,
ਲੈ ਰੰਗ ਰੁੰਗ ਦਿਖਾ ਦੇ ਡਾਕਟਰ ਕਿਹੋ ਜਿਹਾ, ਲੈ ਪਤਾ ਲਾ ਧੁੱਪੇ ਨਿਕਲੀ।
ਕਿਆ ਬਾਤ ਆ ਬਾਈ। ਲੇਵੇ ਦਾ ਡਿਜ਼ਾਈਨ ਚੈੱਕ ਕਰ ਕਿ ਨਹੀਂ?
ਹਾਂ ਹਾਂ ਬਈ
ਹੂੰ,
ਬਸ ਤਾਂ ਲੈ
ਤੇ ਕੀ ਮੁੱਲ ਜਾਇਜ਼ ਆ ਬਈ ਸਾਡੇ?
ਡਾਕਟਰ ਮੁੱਲ ਕਰਾਉਣ ਦਾ ਇਹ ਜਾਂ ਨੱਬੇ ਪਚਾਨਵੇਂ ਵੀ ਲੋਕ ਕਰੀ ਜਾਂਦੇ ਤਾਂ ਵੀ ਵਿਕ ਜਾਂਦੀ ਬੈੜਾ, ਇਹ ਇੰਨੇ ਦੁੱਧ ਲਈ ਕੋਈ ਦਿੰਦਾ ਨਹੀਂ।
ਸਹੀ ਸਹੀ ਆ।
ਬਸ ਜਿਹੜਾ ਲੈਣਾ ਆਪਾਂ ਰੁਪਈਆ ਬਈ ਸੌ ਛੋੜ ਕਰੂੰ, ਮੁੱਲ ਆਪੇ ਨੱਬੇ ਪਝੱਤਰ ਹਜ਼ਾਰ ਰੁਪਇਆ ਲਊ, ਸੌ ਰੁਪਇਆ ਛੋੜ ਕਰੂੰਗਾ।
ਹੂੰ, ਚਲ ਜਮਾ
ਜਿਹਨੂੰ ਮੇਰੇ ਵੀਰ ਭਾਈ ਨੂੰ ਚੰਗਾ ਲੱਗਿਆ ਉਹੀ ਆਪਾਂ ਨੂੰ ਫੋਨ ਲਾਵੇ ਹਨਾ।
ਓਕੇ ਬਾਈ,
ਬਾਹਲਾ ਘਾਟੇ ਵਾਧੇ ਵਾਲਾ ਕੋਈ ਫਾਇਦਾ ਨਹੀਂ ਫੋਨ ਲਾਉਣ ਦਾ ਯਾਰ ਬਈ।
ਜਮਾ ਜਾਇਜ਼ ਮੁੱਲ ਆ, ਆਹ ਮੁੱਲ ਨਹੀਂ ਮਿਲਣਾ।
ਜਿਹੜੀ ਗੱਲ ਕਹਿ ਦਾਂਗੇ ਆਪਾਂ ਉਹਦੇ ਦੇਣਦਾਰ ਹੋਵਾਂਗੇ, ਗਾਰੰਟੀ ਵਾਲਾ ਕੰਮ ਹੋਊ ਜਿਹੜੀ ਗੱਲ ਕਹਾਂਗੇ।
ਠੀਕ ਆ ਬਾਈ।
ਥਣਾਂ ਦੀ ਉਹਦਾ ਹੱਥ ਨਾਲ ਭੂਰ ਸਿੱਟੇ ਦੀ ਗਾਰੰਟੀ ਹੋਊ ਆਪਣੀ ਗੰਢ ਮਰੋੜੀ ਦੀ, ਜੇਰ ਭਾਰ ਦੀ, ਕੱਦ ਵਾਲੀ ਹੋਊ, ਬਾਕੀ ਸਾਰਾ ਕੁਝ ਵਾਲੇ ਨੇ ਦੇਖ ਲੈਣਾ ਬਈ ਰੰਗ ਰੂਪ ਹਨਾ।
ਹੂੰ ਹੂੰ, ਜਮਾ ਜਾਇਜ਼ ਮੁੱਲ ਆ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ।
ਦਾ ਪਿੰਡ ਘੁੱਗਾ ਵੀ ਕਿਸੇ ਨੇ ਦੇਣੀ ਨਹੀਂ ਬਈ ਯਾਰ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਠੀਕ ਹੈ ਕਿ ਨਹੀਂ?
ਹਾਂ,
ਜਮਾ ਜਾਇਜ਼ ਮੁੱਲ ਆ, ਮੁੱਲ ਨਹੀਂ ਮਿਲਣਾ ਬਾਈ ਸਾਡੇ।
ਕਿਸੇ ਨੇ ਵੀ ਨਹੀਂ ਦੇਣਾ ਬਈ ਭਾ ਇਹ।
ਹੂੰ, ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦਿੰਦਾ। ਠੰਡੀ ਬਹੁਤ ਹੈ ਕਿ ਨਹੀਂ?
ਹਾਂ ਹਾਂ ਬਈ ਇੱਕ ਨੰਬਰ।
ਹੂੰ, ਜਿਵੇਂ ਮਰਜ਼ੀ ਲੈ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ ਬਾਈ।
ਠੰਡੀ ਸੀਲ ਦਾ ਫੁੱਲ ਆ ਨਾ।
ਹਾਂ ਹਾਂ ਬਈ,
ਹੂੰ, ਬਾਕੀ ਚਵਾਈ ਚੈੱਕ ਕਰਵਾਉਂਦੇ ਆ। ਲੈ ਚੋਣ ਚੰਗਾ ਨਾ ਭਰਾ।
ਇੱਕ ਨੰਬਰ ਡਾਕਟਰ ਚੋਣ ਦੀ ਆ।
ਹੂੰ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ, ਇੱਕ ਨੰਬਰ ਚੋਣ। ਮਗਰਲੇ ਥਣਾਂ ਚੈੱਕ ਕਰਵਾ ਦੇ ਚਵਾਈ। ਕਿਆ ਬਾਤ ਆ ਬਈ,
ਅਰੇ
ਨਿਬੜਦੀ ਆ ਚਵਾਈ ਕਿ ਨਹੀਂ? ਹੂੰ, ਤੇ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ ਬਾਈ। ਕਿਆ ਬਾਤ, ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ ਕਿ ਨਹੀਂ? ਨਿਬੜਦੀ ਆ ਚਵਾਈ ਤਾਂ। ਲੈ ਕਿਆ ਬਾਤ ਆ, ਓਕੇ ਆ ਬਈ ਚਵਾਈ ਹਨਾ।
ਹਾਂ ਬਈ,
ਹੂੰ, ਕਿਆ ਬਾਤ, ਮੁੱਠੀ ਵਾਲਾ ਤਾਂ
ਬਾਕੀ ਇੱਕ ਯਾਰ ਡਾਕਟਰ ਆਪਾਂ ਦਿਖਾਈ ਦਿੰਦੇ ਨਾ ਮਾੜਾ ਇਹਦੇ ਮੌਕਾ ਬਈ ਇੱਥੇ ਥਾਂ ਤੇ ਬਾਹਰਲੀ ਸਾਈਡ ਆ ਸੀ, ਠੀਕ ਆ।
ਕਿੱਥੇ? ਅੱਛਾ, ਹੂੰ
ਆਹ ਸਾਈ ਪਾਉਣ ਤੋਂ ਪਹਿਲਾਂ ਵੀਡੀਓ 'ਚ ਦੱਸਤਾ ਵੀ ਇਹ ਮੌਕਾ ਹੈਗਾ ਗਾ, ਬਾਅਦ ਵਾਲਾ ਸਾਈ ਪਾ ਕੇ ਆ ਜੀ।
ਹੂੰ,
ਇਹ ਹੈ ਤਾਂ ਉਹੀ ਆ, ਪਰ ਦੱਸਿਆ ਚੰਗਾ ਹੁੰਦਾ।
ਉਹੀ ਆ, ਠੀਕ ਆ,
ਇਹਦਾ ਕੋਈ ਵਿਚਾਰ ਤਾਂ ਹੈ ਨਹੀਂ ਕੀ ਬਾਅਦ ਵਾਲਾ ਬਹਾਨੇ ਬਣਾਈ ਜਾਵੇ ਇੱਥੇ, ਅਗਲਾ ਕਹਿੰਦਾ ਵੀ ਸਾਡੇ ਵੀ ਆਹ ਨਹੀਂ ਚੱਲਦਾ ਸੀ, ਦੱਸਿਆ ਨਹੀਂ ਤੂੰ।
ਸਹੀ ਆ। ਹੂੰ,
ਆਪਾਂ ਸਾਰੀ ਗੱਲ ਤਾਂ ਪਹਿਲਾਂ ਦੱਸਦੇ ਆ ਵੀ ਬਾਕੀ ਸਾਰੇ ਪਾਸੇ ਇੱਕ ਨੰਬਰ ਹੋ ਗਈ ਡਾਕਟਰ ਆਪਾਂ ਆਏ ਮੰਗਾ ਲਿਆ ਅਗਲਾ।
ਸਹੀ ਆ ਬਾਈ। ਹੂੰ,
ਜਿਹੜੀ ਗੱਲ ਆਪਾਂ ਪਹਿਲਾਂ ਦੱਸਤੀ। ਬੈੜ ਦਿਖਾ ਦਿਖਾ ਦੇ ਕਿਹੇ ਜੀ ਥਾਂ ਲੇਵੇ ਵਾਲੀ ਬੈੜ ਆ
ਓਕੇ ਆ। ਹੂੰ, ਕੱਦ ਵਜਣ ਲੇਵਾ ਲੂਵਾ ਪੂਰਾ ਪੰਡ ਵਾਲਾ ਲੇਵਾ, ਲੈ ਫਿੱਟ ਫਿੱਟ ਲੇਵਾ, ਫਾੜੀ ਵਾਲਾ ਆਰਡਰ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ। ਜਿਹੜੀ ਗੱਲ ਸੀ ਬਾਈ ਨੇ ਦੱਸਤੀ, ਉਹਦਾ ਕੋਈ ਚੱਕਰ ਨਹੀਂਗਾ। ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਬਈ। ਪੰਜਾਬ ਵਾਲੀ ਜਲਸੀ ਆ, ਦੂਜਾ ਸੂਆ ਸੂੰਦੀ ਆ, ਠੀਕ ਆ।
ਹੂੰ, ਠੀਕ
ਪਲੂੰ ਦਾ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ, ਵੀਹ ਕਿਲੋ ਤੋਂ ਬਾਹਰ ਬਾਹਰ ਦੁੱਧ ਬੈਠ ਦਾ ਖੁੱਲਾ ਦੇਣਾ ਬਈ, ਇੱਕੀ ਬਾਈ ਕਿਲੋ ਵੀ।
ਠੀਕ ਆ, ਕੱਚੀ ਕੱਚੀ ਆ ਨਾ ਗੱਲ।
ਕੱਚੀ ਕੱਚੀ ਠੰਡੀ ਸੀਲ ਬਥੇਰੀ ਹੈਗੀ।
ਹੂੰ,
ਥਾਂ ਥੂੰ ਡਾਕਟਰ ਨਾਲ ਦਿਖਾ ਦੇ ਮੂਹਰੋਂ ਕਿਹੋ ਜਿਹਾ ਪਿਆਗਾ।
ਕਿਆ ਬਾਤ ਆ ਬਾਈ।
ਹਜੇ ਲੈਂਦੀ ਆ ਚਾਰ ਪੰਜ ਦਿਨ। ਫੇਸ ਫੂਸ ਕੱਦ ਫੁੱਲ ਆ ਬਈ, ਫੁੱਲ ਵੱਡੀ ਐਚ ਐਫ ਬੈੜ ਜਿਹੜੀ ਵਜਨ ਵਜਨ ਫੁੱਲ ਆ। ਤੇ ਲੇਵਾ ਲੂਆ ਮਗਰੋਂ ਵੀ ਦਿਖਾ ਦੇ ਕਿੰਨਾ ਪਿਆ।
ਹੂੰ,
ਠੰਡੀ ਸੀਲ ਦੀ ਫੁੱਲ ਆ ਬਈ, ਗਾਰੰਟੀ ਵਾਲਾ ਕੰਮ ਹੀ ਲੈ।
ਜਰਸੀ ਬਰੀਡ ਆ ਗਈ ਨਾ, ਮੰਗ ਬਹੁਤ ਆ ਇਹਦੀ, ਮਿਲਦੀ ਘੱਟ ਆ ਗਈ, ਕੱਚੀ ਕੱਚੀ ਆ।
ਹਾਂ ਲੈ ਕਾਫੀ ਕਲਰ ਦੇ ਜਾਂ ਨਾਲਾ ਨੂਰਾ ਦੇਖ ਲੇਵੇ ਤੇ ਕਿਹੋ ਜਿਹਾ ਪੰਗਾ।
ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ, ਇਧਰੋਂ ਲੇਵਾ ਚੈੱਕ ਕਰਵਾ ਨਾ ਨਾੜਾ ਨੂੜਾ।
ਥਾਨ ਤੁਹਾਨੂੰ ਬੜਾ ਨਹੀਂ ਆਇਆ ਚੰਗਾ ਲੱਗਿਆ ਬਈ ਯਾਰ।
ਹੂੰ, ਸਹੀ ਗੱਲ ਆ ਬਾਈ, ਬਾਕੀ ਬਰੀਡ ਫੁੱਲ ਆ ਕਿ ਨਹੀਂ?
ਬਹੁਤ ਬਰੀਡ ਵਾਲੀ ਆ, ਵੱਡੀ ਵੱਡੀ ਫੁੱਲ, ਵੀਹ ਕਿਲੋ ਠੰਡਾ ਦੁੱਧ ਦੇ ਦੂ ਜਮਾ ਬਈ ਯਾਰ।
ਫਰੰਟ ਫਰੰਟ ਇੱਕ ਨੰਬਰ ਆ ਕਰਮ ਵਾਲੀ ਦਾ, ਫੇਸ ਫੂਸ ਦੇਖ ਬੜਾ ਪਿਆਰਾ ਕਰਮ ਵਾਲੀ ਦਾ।
ਲੈ
ਬਾਕੀ ਤੋਰਾ ਚੈੱਕ ਕਰੋ ਲੈ, ਕਿਆ ਬਾਤ ਆ, ਕੱਲੀ ਕੱਚੀ ਕੱਚੀ ਆ ਕਿ ਨਹੀਂ ਭਰਾ?
ਬਾਹਰ ਕੱਚੀ ਵੀ ਕੋਈ ਬਾਹਲੀ ਨਹੀਂ ਹੋਈ, ਪੰਜ ਚਾਰ ਦਿਨਾਂ ਦੀ ਇਹਦਾ ਬਸ ਦੂਜੀ ਸੂਈ ਬਾੜ ਨਾਲ ਦਿਖਾਤੀ ਸਵਾ ਕੇ ਤਾਂ ਯਾਰ ਜਿੱਦੇ ਵਿੱਚ ਉਹਦੇ ਭਾਅ ਵੀ ਡਾਕਟਰ ਹੋਰ ਕਰਾਂਗੇ ਜਿਹੜਾ ਅੱਜ ਦੇ ਨਾ ਦਸ ਹਜ਼ਾਰ ਤੇਜ਼ ਹੋਰ ਦੇ ਦਾ ਯਾਰ ਬਈ।
ਹੂੰ, ਸਹੀ ਆ ਬਾਈ, ਠੀਕ ਆ ਬਾਈ। ਹੂੰ, ਬਰੀਡ ਕਰਨੀ ਕੋਈ ਘਾਟ ਨਹੀਂ, ਫੇਸ ਫੂਸ ਬਾਕੀ ਫੈਂਟ ਫੁੱਲ ਆ, ਜਾਣੀ ਗਰਮੀ ਨਹੀਂ ਮੰਨਣੀ, ਤੋਹਫਾ ਹੀ ਆ ਮੂਰੇ ਗਰਮੀ ਵਾਲਾ ਹਨਾ ਭਰਾ।
ਰੰਗ ਰੁੰਗ ਬੜਾ ਚੌਂਕ ਵਾਲਾ ਲੱਗਿਆ ਬੈੜ ਨੂੰ। ਹਾਂ ਹਾਂ ਬਈ ਪੂਰਾ ਚੰਗਾ।
ਹੂੰ,
ਆਪਣੇ ਦਾ ਯਾਰ ਭਾਅ ਨਹੀਂ ਡਾਕਟਰ ਕੋਈ ਹੋਰ ਦੇ ਸਕਦਾ ਜਿਹੜਾ ਭਾਅ ਦੇ ਦਾਂਗੇ ਬਸ ਬਈ।
ਇਹਦਾ ਕੀ ਮੁੱਲ ਆ ਕੱਚੀ ਦਾ ਜਾਇਜ਼?
ਅੱਜ ਪਚੱਤਰ ਹਜ਼ਾਰ ਰੁਪਏ ਲੈਣਾ ਵੈੜ, ਨੱਬੇ ਹਜ਼ਾਰ ਦੇ ਜਿਹਦੇ ਸੂਪੀ।
ਜਮਾ ਜਾਇਜ਼ ਮੁੱਲ ਆ ਪਚੱਤਰ ਹਜ਼ਾਰ ਰੁਪਇਆ ਵੀਰੇ ਕਹਿੰਦਾ।
ਜਿਹੜਾ ਮਰਜੀ ਵੀਰ ਭਾਈ ਦਸ ਦਿਨ ਸਾਂਭ ਕੇ ਨਾ ਵੇਚ ਲੈ, ਨੱਬੇ ਹਜ਼ਾਰ ਦੇ, ਸੌ ਦਾ ਨੋਟ ਨਹੀਂ ਬਾਈ ਘੱਟਦੀ।
ਹੂੰ।
ਤੇ ਦਸ ਪਿੰਡ ਘੁੱਗਾ ਵੀ ਆਪਣੇ ਦਾ ਭਾਅ ਵੀ ਕਿਸੇ ਨੇ ਨਹੀਂ ਦੇਣਾ, ਇੰਨੀ ਚੰਗੀ ਵੈੜ ਆ ਯਾਰ।
ਸਹੀ ਗੱਲ ਆ ਬਾਈ। ਹੂੰ।
ਭਾਰ ਭੂਰ ਦੀ ਫੁੱਲ ਗਾਰੰਟੀ, ਉਥਣਾ ਥਣਾ ਦੀ ਲਾਏ ਮੰਗਾ ਲਿਆ ਅਗਲੇ ਦੇ ਘਰ ਤੱਕ ਦੀ ਆਪਣੀ।
ਓਕੇ।
ਕੱਦ ਛੋਟਾ ਤਾਂ ਵੀ ਵਾਪਸ ਭੇਜ, ਫੁੱਲ ਕੱਦ ਵਾਲੀ ਵੈੜ ਆ।
ਹੂੰ।
ਵਜਨ ਵੁਜਨ ਪੂਰਾ ਚੰਗਾ ਬਈ।
ਬਾਕੀ ਚਾਰ ਸਪੇਰੇ ਤੋਂ ਇੱਕੋ ਜੀ ਪਈ ਆ, ਕੋਈ ਲੱਸੀ ਲਾਵੀ ਨਹੀਂ ਕਿ ਨਹੀਂ?
ਬਈ ਹੱਥ ਨਹੀਂ ਧਰਾਉਂਦੀ ਕਿਸੇ ਪਾਸਿਓਂ।
ਹੂੰ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।